ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨੂੰ ਇੱਕ ਦਿਨ ਭਾਈ ਮਰਦਾਨਾ ਜੀ ਪੁੱਛਣ ਲੱਗੇ, ਕਹਿਣ ਲੱਗੇ, ਬਾਬਾ ਜੀ, ਮੈਂ ਆਪ ਜੀ ਨੂੰ ਕੁਝ ਪੁੱਛਣਾ ਚਾਹੁੰਦਾ ਹਾਂ। ਆਗਿਆ ਕੀਤੀ, ਪੁੱਛੋ ਜੀ। ਕਹਿੰਦੇ, ਸਤਿਗੁਰੂ ਮਹਾਰਾਜ, ਆਪ ਜੀ ਦਾ ਬਚਨ ਕਰਦੇ ਹੋ, ਨਾਨਕ ਦੁਖੀਆ ਸਭ ਸੰਸਾਰ। ਇਹ ਸਾਰਾ ਸੰਸਾਰ ਹੀ ਦੁਖੀ ਹੈ। ਦੁਨੀਆ ਦੇ ਜਿੰਨੇ ਵੀ ਲੋਕ ਹਨ, ਕੋਈ ਤਨ ਕਰਕੇ ਦੁਖੀ ਹੈ, ਕੋਈ ਮਨ ਕਰਕੇ ਪੀੜਾ ਵਿੱਚ ਹੈ, ਕੋਈ ਆਪਣੇ ਕਰਮਾਂ ਕਰਕੇ ਦੁੱਖ ਭੋਗ ਰਿਹਾ ਹੈ, ਕਿਸੇ ਦਾ ਮਨ ਟਿਕਾਣੇ ਨਹੀਂ ਹੈ। ਸਤਿਗੁਰੂ ਮਹਾਰਾਜ, ਕਿਸੇ ਦੀ ਦੇਹ ਨੂੰ ਰੋਗ ਲੱਗਾ ਹੋਇਆ ਹੈ, ਚਿੰਤਾ ਸਭ ਨੂੰ ਲੱਗੀ ਹੋਈ ਹੈ। ਸਤਿਗੁਰੂ ਜੀ ਨੇ ਆਖਿਆ, ਬਿਲਕੁਲ ਸੱਚ ਹੈ ਮਰਦਾਨਾ ਜੀ, ਜਿਹਦੇ ਵੀ ਚਿਹਰੇ ਵੱਲ ਵੇਖੋਗੇ, ਗਹਿ ਦੇ ਨਾਲ, ਡੂੰਘੀ ਨੀਝ ਦੇ ਨਾਲ ਚਿੰਤਾ ਹੀ ਦਿਸੇਗੀ। ਸਭ ਕੋਈ ਸਾਰੇ ਤੁਹਾਨੂੰ ਚਿੰਤਾ ਵੀ ਦਿਸਣਗੇ, ਪਰ ਗੱਲ ਇਹ ਹੈ ਕਿ ਜਿਹੜਾ ਮਾਲਕ ਦੇ ਨਾਂ ਨੂੰ ਚੇਤੇ ਕਰਦਾ ਹੈ, ਉਹ ਫਿਰ ਚਿੰਤਾ ਵਿੱਚ ਨਹੀਂ ਪੈਂਦਾ। ਤੇ ਨਹੀਂ ਤਾਂ ਸੂਮ ਲੋਕ ਧਨ ਇਕੱਠਾ ਕਰਦੇ ਆ, ਰੋਂਦੇ ਨੇ ਜਦੋਂ ਉਹਨਾਂ ਨੂੰ ਉਹਨਾਂ ਦੇ ਪਾਸੋਂ ਕੁਝ ਖੁੱਸ ਜਾਂਦਾ ਹੈ, ਕੁਝ ਖੋ ਜਾਂਦਾ ਹੈ, ਉਦੋਂ ਉਹ ਰੋਂਦੇ ਹਨ। ਜਦੋਂ ਮਾਇਆ ਮਿਲ ਜਾਂਦੀ ਹੈ ਫਿਰ ਹੱਸਦੇ ਹਨ। ਉਹਨਾਂ ਦੀ ਖੁਸ਼ੀ ਮਾਇਆ ਤੇ ਟਿਕੀ ਹੋਈ ਹੈ। ਮਾਇਆ ਗਈ ਸਭ ਰੋਵਣ ਲਗਤ ਹੈ। ਇਵੇਂ ਜਿਹੜੇ ਪੰਡਤ ਲੋਕ ਵੀ ਗਿਆਨ ਦੀ ਥੁੜ ਦੇ ਕਾਰਨ ਪੰਡਤ ਵਿਦਵਾਨ ਲੋਕ ਵੀ ਖੁਆਰ ਹੁੰਦੇ ਆ। ਹੁਣ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਪੰਡਤ ਵਿਦਵਾਨ ਵੀ ਰੋਂਦੇ ਆ, ਮਹਾਰਾਜ ਮੈਨੂੰ ਇਹਦੇ ਬਾਰੇ ਦੱਸੋ ਕੀ ਵਿਦਵਾਨ ਬੰਦਾ ਜਿਹਨੇ ਕਿਤਾਬਾਂ ਪੜ੍ਹੀਆਂ ਹੁੰਦੀਆਂ ਨੇ ਕਿ ਉਹ ਵੀ ਰੋਂਦੇ ਆ? ਮਹਾਰਾਜ ਕਹਿੰਦੇ, ਬਿਲਕੁਲ। ਸਤਿਗੁਰੂ ਜੀ ਨੇ ਬਚਨ ਕੀਤੇ, ਪੰਡਿਤ ਰੋਵੇ ਗਿਆਨ ਗਵਾਏ। ਇਹ ਕਿਤਾਬੀ ਗਿਆਨ ਨੂੰ ਗਵਾ ਕੇ ਵਿਦਵਾਨ ਪੁਰਖ ਵੀ ਬਹੁਤ ਰੋਂਦੇ ਆ। ਫਿਰ ਦ੍ਰਿਸ਼ਟਾਂਤ ਵੀ ਮਹਾਰਾਜ ਨੇ ਦਿੱਤਾ। ਭਾਈ ਮਰਦਾਨਾ ਜੀ ਨੂੰ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇੱਕ ਰਾਜਾ ਹੋਇਆ ਹੈ, ਰਾਜਾ ਭੋਗ, ਅਤੇ ਉਹਦੀ ਨਗਰੀ ਦੇ ਵਿੱਚ ਬਹੁਤ ਸਾਰੇ ਲੋਕ ਰਹਿੰਦੇ, ਉਹਦੀ ਪਰਜਾ ਰਹਿੰਦੀ ਸੀ। ਇੱਕ ਦਿਨ ਕੋਈ ਪੰਡਤ ਆ ਗਿਆ, ਵਿਦਵਾਨ ਜੋ ਸੀ, ਸਾਰੇ ਪਾਸੇ ਦਿਗ ਵਿਜੇ ਕਰਦਾ ਹੋਇਆ ਸਾਰੀ ਵਿਚਾਰ ਚਰਚਾ ਕਰਕੇ ਜਿੱਤ ਜਾਂਦਾ ਸੀ, ਕਿਉਂਕਿ ਸਾਹਮਣੇ ਵਾਲੇ ਬੰਦੇ ਨੂੰ ਗੱਲ ਨਹੀਂ ਸੀ ਫੁਰਨ ਦਿੰਦਾ। ਹੁਣ ਜਿਹਨੇ ਕਿਤਾਬਾਂ ਪੜ੍ਹੀਆਂ ਹੋਣ, ਗ੍ਰੰਥਾਂ ਦਾ ਅਧਿਐਨ ਕੀਤਾ ਹੋਵੇ, ਉਹਨੂੰ ਹੈ ਉਸਨੇ ਕਿਸੇ ਨੂੰ ਗੱਲ ਆਉਣ ਨਹੀਂ ਦਿੰਦਾ। ਸੰਗਤ ਜੀ, ਅਤੇ ਇਹ ਵਿਦਵਾਨ ਪੰਡਤ ਜਿਹੜਾ ਸੀ, ਜਿਹਨੇ ਸਾਰੇ ਸ਼ਹਿਰ ਵਿੱਚ ਢੰਡੋਰਾ ਫਿਰਾਇਆ ਹੋਇਆ ਸੀ ਕਿ ਕੋਈ ਵੀ ਮੇਰੇ ਨਾਲ ਆ ਕੇ ਕੋਈ ਵਿਦਵਾਨ ਆਪਦੇ ਆਪ ਨੂੰ ਕਹਾਉਣ ਵਾਲਾ ਕੋਈ ਪੰਡਿਤ ਆ ਕੇ ਚਰਚਾ ਕਰੇ, ਨਹੀਂ ਤਾਂ ਮੈਨੂੰ ਆਪਣੇ ਗ੍ਰੰਥ ਦੇ ਦੇਵੇ, ਮੈਂ ਉਹਦੀਆਂ ਕਿਤਾਬਾਂ ਜਿਹੜੀਆਂ ਲੈ ਜਾਵਾਂਗਾ। ਇਹ ਗੱਲ ਸੁਣ ਕੇ ਸਾਰੇ ਪੰਡਿਤ ਨੂੰ ਫਿਕਰ ਹੋ ਗਈ। ਵਿਦਵਾਨਾਂ ਇਕੱਠੇ ਹੋ ਕੇ ਕਹਿਣ ਲੱਗੇ, ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ? ਆਪਸ ਵਿੱਚ ਵਿਚਾਰ ਕਰਨ ਲੱਗੇ, ਆਖਣ ਲੱਗੇ, ਆਪਾਂ ਹੁਣ ਇੱਥੇ ਜਿਹੜਾ ਗੰਗਾ ਤੇਲੀ ਹੈ ਉਹਦੇ ਕੋਲ ਚੱਲੀਏ, ਜਿਹੜਾ ਇੱਕ ਅੱਖੋਂ ਕਾਣਾ ਹੈ, ਅਤੇ ਉਹਨੂੰ ਜਾ ਕੇ ਕਹੀਏ ਕਿ ਉਹ ਪੰਡਤ ਦੇ ਨਾਲ ਚਰਚਾ ਕਰਕੇ ਜਿੱਤ ਗਿਆ। ਜੇ ਜਿੱਤ ਜਾਵੇ ਤਾਂ ਆਪਣੀ ਜਿੱਤ ਹੋ ਜਾਊਗੀ, ਜੇ ਹਾਰ ਗਿਆ ਤਾਂ ਸਾਡੇ ਵੱਲੋਂ ਆਇਆ ਸੀ, ਤੇ ਜੇ ਗੰਗੂ ਤੇਲੀ ਜਿੱਤ ਗਿਆ ਅਤੇ ਫਿਰ ਕਹਾਂਗੇ ਸਾਡਾ ਹੀ ਬੰਦਾ, ਇਸ ਕਰਕੇ ਸਾਡੀ ਜਿੱਤ ਹੋ ਗਈ, ਰੌਲਾ ਪਾ ਦਿਆਂਗੇ। ਜੇ ਹਾਰ ਜਾਊਗਾ ਫਿਰ ਆਪਾਂ ਮੁੱਕਰ ਜਾਵਾਂਗੇ ਕਿ ਸਾਰੇ ਪੰਡਤਾਂ ਨੇ ਰਲ ਕੇ ਚਰਚਾ ਕੀਤੀ ਹੈ। ਜਦੋਂ ਇੱਦਾਂ ਵਿਚਾਰ ਕੀਤੀ, ਚਲੇ ਗਏ ਗੰਗੂ ਤੇਲੀ ਕੇ ਕੋਲ ਜਾ ਕੇ ਕਹਿਣ ਲੱਗੇ, ਅੱਜ ਅਸੀਂ ਆਪ ਜੀ ਦੇ ਪਾਸ ਬਹੁਤ ਜ਼ਰੂਰੀ ਕੰਮ ਆਏ ਹਾਂ। ਹੁਣ ਗੰਗੂ ਤੇਲੀ ਕਹਿਣ ਲੱਗਾ, ਦੱਸੋ ਜੀ। ਮੈਨੂੰ ਕਹਿੰਦੇ ਇੱਕ ਪੰਡਿਤ ਆਇਆ ਰਾਜੇ ਭੋਜ ਦੀ ਸਭਾ ਦੇ ਵਿੱਚ ਅਤੇ ਚਰਚਾ ਕਰਨ ਲਈ ਆਇਆ। ਉਹਨੇ ਰਾਜੇ ਨੂੰ ਆਖਿਆ, ਤੁਹਾਡੇ ਇੱਥੇ ਕੋਈ ਵਿਦਵਾਨ ਹੈਗਾ ਜਿਹਦੇ ਨਾਲ ਮੈਂ ਚਰਚਾ ਕਰਨੀ ਹੈ? ਸੋ ਅਸੀਂ ਕਹਿ ਦਿੱਤਾ ਕਿ ਅਸੀਂ ਤੁਹਾਡਾ ਨਾਮ ਲੈਤਾ, ਹੁਣ ਤੁਸੀਂ ਉਹਦੇ ਨਾਲ ਚਰਚਾ ਕਰਨੀ ਹੈ। ਹੁਣ ਉਹ ਜਿਹੜਾ ਤੇਲੀ ਸੀ, ਗੰਗੂ ਤੇਲੀ ਕਹਿਣ ਲੱਗਾ, ਠੀਕ, ਪਰ ਮੈਂ ਉਹਦੇ ਨਾਲ ਕੀ ਵਿਚਾਰ ਚਰਚਾ ਕਰੂੰਗਾ? ਕਹਿਣ ਲੱਗੇ, ਉਹ ਜੋ ਪੁੱਛੇਗਾ ਬਸ ਉਹਦਾ ਜਵਾਬ ਦੇਣਾ, ਉੱਤਰ ਦੇਣਾ। ਉਹ ਸਵਾਲ ਪੁੱਛੇਗਾ ਉਹਦਾ ਜਵਾਬ ਦੇਈ ਜਾਣਾ। ਇਹ ਚਰਚਾ ਕਰਨੀ ਕਿਹੜਾ ਕੋਈ ਵੱਡੀ ਗੱਲ ਹੈ? ਇਸ ਕਰਕੇ ਇਕੱਠੇ ਹੋ ਕੇ ਅਸੀਂ ਆਏ ਹਾਂ, ਤੈਨੂੰ ਮਾਣ ਦਿੱਤਾ ਹੈ ਅਤੇ ਤੂੰ ਸਾਡੀ ਗੱਲ ਮੰਨ ਲੈ। ਗੰਗੂ ਤੇਲੀ ਤਿਆਰ ਹੋ ਗਿਆ ਅਤੇ ਉਹਨਾਂ ਨੇ ਕੀ ਕੀਤਾ, ਸਾਰਿਆਂ ਨੇ ਰਲ ਕੇ ਪੰਡਤਾਂ ਨੇ ਗੰਗੂ ਤੇਲੀ ਦੇ ਸਾਫ ਬਸਤਰ, ਚੰਗੀ ਜੁੱਤੀ, ਜੋੜਾ ਪਵਾ ਕੇ ਪੰਡਤ ਆਪ ਦੇ ਨਾਲ ਲੈ ਲਏ। ਜਦੋਂ ਨੇੜੇ ਜਾ ਕੇ ਪਹੁੰਚੇ, ਗੰਗੂ ਤੇਲੀ ਨੇ ਕੀ ਕੀਤਾ, ਪੈਰਾਂ ਵਿੱਚੋਂ ਜੁੱਤੀ ਪਵਾ ਕੇ ਗੰਗੂ ਤੇਲੀ ਨੇ ਪੈਰਾਂ ਵਿੱਚ ਜੁੱਤੀ ਆਪਣੀ ਲਾਹ ਕੇ ਆਪਣੀ ਕੱਛ ਦੇ ਵਿੱਚ ਦੇ ਦਿੱਤੀ।
ਜਦੋਂ ਪੰਡਿਤ ਦੇ ਪਾਸ ਪਹੁੰਚੇ, ਜਿਹੜਾ ਉੱਥੇ ਆਇਆ ਹੋਇਆ, ਜਿਹੜਾ ਇਹ ਗੱਲ ਕਹਿ ਰਿਹਾ ਸੀ ਕਿ ਰਾਜੇ ਭੋਗ ਦੀ ਨਗਰੀ ਵਿੱਚ ਕੋਈ ਵਿਦਵਾਨ ਹੋਵੇ ਮੇਰੇ ਨਾਲ ਚਰਚਾ ਕਰੇ, ਨਹੀਂ ਤਾਂ ਰਾਜਾ ਭੋਗ ਕਹਿ ਦੇਵੇ ਕਿ ਮੇਰੇ ਇੱਥੇ ਨਗਰੀ ਵਿੱਚ ਪਰਜਾ ਦੇ ਵਿੱਚ ਕੋਈ ਵਿਦਵਾਨ ਨਹੀਂ ਹੈ, ਸਾਰੇ ਇੱਥੋਂ ਦੀਆਂ ਕਿਤਾਬਾਂ ਜਿਹੜੀਆਂ ਨੇ ਮੈਂ ਲੈ ਜਾਵਾਂਗਾ। ਹੁਣ ਜਦੋਂ ਗੰਗੂ ਤੇਲੀ ਉਹਨੇ ਪੈਰਾਂ ਵਿੱਚ ਪਾਈ ਹੋਈ ਜੁੱਤੀ ਉਤਾਰਦੀ ਇੱਕ ਸਾਫ਼ ਕੱਪੜੇ ਵਿੱਚ ਲਪੇਟ ਲਈ, ਜਿਹੜੀ ਹੁਣ ਨਜ਼ਰ ਨਹੀਂ ਆਉਂਦੀ ਸੀ, ਪਹੁੰਚ ਗਿਆ ਪੰਡਿਤ ਦੇ ਕੋਲ। ਹੁਣ ਪੰਡਿਤ ਨੂੰ ਥੋੜ੍ਹੀ ਪਤਾ ਗੰਗੂ ਤੇਲੀ ਆਮ ਬੰਦਾ, ਸਧਾਰਨ ਕਿਰਤੀ ਬੰਦਾ ਹੈ। ਤਾਂ ਉਹਨੇ ਜਦੋਂ ਵੇਖਿਆ ਇਹਦੀ ਕੱਛ ਦੇ ਵਿੱਚ ਕੁਝ ਲੁਕੋਇਆ ਹੋਇਆ ਹੈ, ਕੋਈ ਧਾਰਮਿਕ ਕਿਤਾਬ ਲੱਗਦੀ ਹੈ। ਉਹਨੇ ਪੁੱਛ ਲਿਆ, ਕਹਿੰਦਾ ਪੰਡਿਤ ਜੀ ਚਰਚਾ ਕਰਨੀ ਹੈ ਮੇਰੇ ਨਾਲ, ਤਾਂ ਪਹਿਲਾਂ ਇਹ ਦੱਸੋ ਕਿ ਜੋ ਪੁਸਤਕ ਆਪ ਜੀ ਨੇ ਕੱਛ ਵਿੱਚ ਲਈ ਹੋਈ ਹੈ। ਇਸ ਤਰ੍ਹਾਂ ਦੇ ਸ਼ਬਦ ਆਖੇ। ਪੰਡਿਤ ਨੇ ਸੋਚਿਆ ਕਿ 18 ਪੁਰਾਣਾਂ ਵਿੱਚੋਂ ਇਹ ਪੁਰਾਣ ਨਹੀਂ ਹੈਗਾ। ਸੋਚਣ ਲੱਗਾ ਕੋਈ ਮੇਥੋਂ ਵੀ ਭਾਰੀ ਵਿਦਵਾਨ ਜਿਹਨੇ ਆਪਣੇ ਤਜਰਬੇ ਨਾਲ ਕੋਈ ਨਵਾਂ ਪ੍ਰਾਣੀ ਰਚ ਦਿੱਤਾ ਹੈ। 18 ਪੁਰਾਣ ਦੇ ਇਹਦੇ ਵਿੱਚ ਇਹ 19ਵਾਂ ਪੁਰਾਣ ਕਿੱਥੋਂ ਆ ਗਿਆ ਹੈ? ਲੱਗਦਾ ਇਹਨੇ ਆਪ ਲਿਖਿਆ ਹੈ। ਅਤੇ ਉਹ ਜਿਹੜਾ ਪੰਡਿਤ ਸੀ ਕਹਿੰਦਾ, ਮੈਂ ਤਾਂ ਪ੍ਰਤੱਖ ਚਰਚਾ ਕਰਨੀ ਹੈ, ਮੈਨੂੰ ਦੱਸੋ ਕਿਹਦੇ ਪ੍ਰਤੱਖ ਚਰਚਾ ਕਰੋਗੇ ਮੇਰੇ ਨਾਲ ਜਾਂ ਇਸ਼ਾਰੇ ਨਾਲ ਕਰੋਗੇ? ਸਾਧ ਸੰਗਤ ਜੀ, ਦੋ ਤਰ੍ਹਾਂ ਦੀ ਚਰਚਾ ਹੁੰਦੀ ਹੈ। ਗੰਗੂ ਤੇਲੀ ਕਹਿੰਦਾ ਜਿਵੇਂ ਤੇਰੀ ਮਰਜ਼ੀ ਹੋਵੇ ਉਸ ਤਰ੍ਹਾਂ ਕਰੋ। ਉਹਨੇ ਆਖਿਆ ਚੱਲ ਠੀਕ ਹੈ, ਇਸ਼ਾਰੇ ਦੀ ਸਹਿਮਤ ਦੀ ਚਰਚਾ ਹੀ ਹੋਵੇਗੀ, ਸਹਿਮਤੀ ਦੇ ਨਾਲ, ਸਹਿਮਤ ਦੇ ਨਾਲ ਹੀ ਚਰਚਾ ਕਰਾਂਗੇ। ਫਿਰ ਪੰਡਿਤ ਨੇ ਵਿਚਾਰਿਆ ਜੇ ਇਸ਼ਾਰੇ ਨਾਲ ਚਰਚਾ ਹੋਊ ਤਾਂ ਬਹੁਤ ਚੰਗਾ। ਉਹ ਪੰਡਿਤ ਨੇ ਕੀ ਕੀਤਾ, ਜਿਹੜਾ ਆਇਆ ਹੋਇਆ ਸੀ ਵਿਚਾਰ ਕਰਨ, ਸਭ ਤੋਂ ਪਹਿਲਾਂ ਇੱਕ ਉਂਗਲ ਖੜ੍ਹੀ ਕੀਤੀ ਪੰਡਿਤ ਨੇ। ਤਾਂ ਉਹ ਕਿਹਾ ਇੱਕੋ ਹੀ ਰੱਬ ਆ, ਇੱਕੋ ਹੀ ਬ੍ਰਹਮਾ। ਗੰਗੂ ਤੇਲੀ ਨੇ ਸਮਝਿਆ ਕਿ ਇੱਕ ਉਂਗਲ ਚੁੱਕਦਾ ਹੈ ਤੇ ਮੈਨੂੰ ਕਹਿ ਰਿਹਾ ਗੁੱਸੇ ਵਿੱਚ, ਤੇਰੀ ਰਹਿੰਦੀ ਅੱਖ ਵੀ ਕੱਢ ਦੇਵਾਂਗਾ, ਜਿਹੜੀ ਅੱਖ ਨਾਲ ਤੂੰ ਮੈਨੂੰ ਦੇਖ ਰਿਹਾ ਹੈ ਨਾ ਤੇ ਤੇਰੀ ਅੱਖ ਕੱਢ ਦੂੰ।
ਮੈਂ ਇੱਕ ਉਂਗਲ ਉਹਨੇ ਖੜ੍ਹੀ ਕੀਤੀ, ਉਹਨੇ ਤਾਂ ਰੱਬ ਵੱਲ ਇਸ਼ਾਰਾ ਕੀਤਾ। ਹੁਣ ਤੂੰ ਦੱਸ, ਰੱਬ ਇੱਕ ਹੈ ਕਿ ਦੋ? ਇਹਨੇ ਕੀ ਕੀਤਾ? ਇਹਨੇ ਦੋ ਉਂਗਲੀਆਂ ਖੜ੍ਹੀਆਂ ਕੀਤੀਆਂ ਗੰਗੂ ਤੇਲੀ ਨੇ। ਇਹਦਾ ਭਾਵ ਤਾਂ ਇਹ ਸੀ, ਤੇਰੀਆਂ ਦੋਵੇਂ ਅੱਖਾਂ ਕੱਢ ਦੂੰਗਾ। ਪਰ ਪੰਡਤ ਨੇ ਅੰਤਰੀ ਭਾਵ ਦੇ ਵਿੱਚ ਸਮਝ ਲਿਆ, ਇਹ ਪਰਮਾਤਮਾ ਦੇ ਦੋ ਰੂਪ ਹੁੰਦੇ ਹਨ, ਇੱਕ ਤਾਂ ਨਿਰਗੁਣ, ਦੂਸਰਾ ਸਰਗੁਣ। ਨਿਰਗੁਣ ਰੂਪ ਦੇ ਵਿੱਚ ਨਜ਼ਰ ਨਹੀਂ ਆਉਂਦਾ ਅਤੇ ਸਰਗੁਣ ਰੂਪ ਦੇ ਵਿੱਚ ਨਜ਼ਰ ਆਉਂਦਾ ਹੈ। ਸਾਰਾ ਸੰਸਾਰ ਉਹਦਾ ਹੀ ਹੈ, ਸਾਰੀ ਕੁਦਰਤ ਉਹਦੀ ਹੈ। ਕਿੱਡਾ ਵਿਦਵਾਨ ਹੈ, ਕਹਿੰਦਾ ਮੈਂ ਇੱਕ ਕਿਹਾ ਰੱਬ ਹੈ, ਉਹ ਕਹਿੰਦਾ ਨਹੀਂ ਰੱਬ ਦੋ ਆ। ਦੋ ਤੋਂ ਭਾਵ ਇਹ ਸੰਸਾਰ ਵੀ ਉਹਦੇ ਰੂਪ ਕੁਦਰਤੀ ਵੀ ਉਹਦੀ ਹੋਈ ਹੈ। ਕਿੱਡਾ ਵਿਦਵਾਨ ਹੈ। ਇਹ ਮਾਇਆ ਹੋ ਕੇ ਸਰਗੁਣ ਸਰੂਪ, ਉਹ ਨਿਰਗੁਣ। ਇਹਦੋਂ ਬਾਅਦ ਕੀ ਕੀਤਾ? ਪੰਡਤ ਕਹਿੰਦਾ ਹੁਣ ਮੈਨੂੰ ਵਿਚਾਰ ਚਰਚਾ ਹੋਰ ਕਰਨੀ ਪੈਣੀ ਹੈ। ਪੰਡਤ ਨੇ ਪੰਜੇ ਉਂਗਲਾਂ ਖੜ੍ਹੀਆਂ ਕੀਤੀਆਂ। ਉਹਨੇ ਤਾਂ ਇਹ ਕਹਿ ਵੀ ਪੰਜੇ ਤੱਤ ਮਿਲਾ ਕੇ ਸਰਗੁਣ ਸਰੂਪ ਬਣਦਾ ਹੈ। ਹੁਣ ਗੰਗੂ ਤੇਲੀ ਨੇ ਕੀ ਸਮਝਿਆ? ਸਮਝਦਾ ਹੈ ਕਿ ਮੈਨੂੰ ਨਾ ਚਪੇੜਾਂ ਮਾਰਨ ਨੂੰ ਕਹਿ ਰਿਹਾ ਹੈ। ਇਹ ਦਿਖਾ ਰਿਹਾ ਹੈ ਆਪਣੀ ਹਥੇਲੀ ਅਤੇ ਕਹਿ ਰਿਹਾ ਮੈਂ ਤੈਨੂੰ ਚਪੇੜਾਂ ਮਾਰੂੰਗਾ। ਮੈਂ ਸਮਝ ਕੇ ਗੰਗੂ ਤੇਲੀ ਨੇ ਸਾਰਾ ਹੱਥ ਚੰਕੋਟ ਲਿਆ, ਮੁੱਠੀ ਕਰ ਲਈ ਬੰਦ, ਘਸੁੰਨ ਵੱਟਿਆ। ਘਸੁੰਨ ਵੱਟ ਕੇ ਸਮਝਾਵੇ, ਕਹਿੰਦਾ ਮੈਂ ਤੇਰੇ ਦੰਦ ਬਾਹਰ ਕੱਢ ਦਿਆਂਗਾ ਜੇ ਤੂੰ ਮੇਰੇ ਮੁੱਕੀ ਮਾਰੇਗਾ, ਚਪੇੜ ਮਾਰੇਗਾ, ਅਤੇ ਮੈਂ ਤੇਰੇ ਨਾਲ ਘੱਟ ਥੋੜ੍ਹੀ ਕਰਾਂਗਾ। ਪਰ ਪੰਡਿਤ ਅੰਤਰੀ ਭਾਵ ਦੇ ਵਿੱਚ ਸਮਝਿਆ, ਕਹਿੰਦਾ ਮੈਂ ਇਹਨੂੰ ਪੰਜ ਤੱਤ ਕਹੇ ਆ ਅਤੇ ਪੰਜ ਤੱਤ ਪੰਜੀ ਪ੍ਰਕਿਰਤੀ ਇਕੱਠੇ ਕਰਕੇ ਸਰਗੁਣ ਸਰੂਪ ਆ। ਅੱਜ ਕੱਲ੍ਹ ਵੀ ਇਹ ਕਹਿ ਰਿਹਾ ਹੋਵੇ, ਜਦੋਂ ਪੰਜ ਤੱਤ ਇਕੱਠੇ ਹੁੰਦੇ ਆ ਉਦੋਂ ਹੀ ਪ੍ਰਕਿਰਤੀ ਬਣਦੀ ਹੈ। ਖਿੰਡ ਜਾਂਦੇ ਤੇ ਪ੍ਰਾਣੀ ਬੰਦਾ, ਬੰਦਾ ਥੋੜ੍ਹੀ, ਬੰਦੇ ਦੇ ਅੰਦਰ ਅੱਗ ਵੀ ਆ, ਪਾਣੀ ਵੀ ਆ, ਹਵਾ ਵੀ ਆ, ਜਲ ਵੀ ਆ। ਜਦੋਂ ਇਕੱਠੇ ਹੁੰਦੇ ਆ ਬੰਦਾ ਬਣ ਜਾਂਦਾ। ਖਿੰਡ ਜਾਂਦੇ ਆ ਜਦੋਂ ਆਪ ਦੇ ਆਪ ਤੱਤ ਵਿੱਚ ਮਿਲ ਜਾਂਦੇ ਆ, ਫਿਰ ਬੰਦੇ ਦੀ ਮੌਤ ਹੋ ਜਾਂਦੀ ਹੈ।
ਇਸ ਕਰਕੇ ਕਹਿੰਦਾ, ਕਿੱਡਾ ਵਿਦਵਾਨ ਬੰਦਾ ਇਹਨਾਂ ਨੇ ਲਿਆਂਦਾ ਇੱਥੇ ਸਭਾ ਵਿੱਚ। ਪਰ ਇੰਨੇ ਵਿੱਚ ਹੀ ਗੰਗੂ ਤੇਲੀ ਦੀ ਜੈ ਜੈਕਾਰ ਹੋ ਗਈ। ਰਾਜੇ ਭੋਜ ਨੇ ਆਖਿਆ, ਗੰਗੂ ਤੇਲੀ ਜਿੱਤ ਗਿਆ, ਜਿੱਤ ਦੇ ਡੰਕੇ ਵਜਾ ਦਿੱਤੇ। ਉਹ ਪੰਡਿਤ ਰਾਜੇ ਭੋਜ ਦੀ ਸਭਾ ਦੇ ਵਿੱਚ ਉਹ ਜਿਹੜਾ ਵਿਦਵਾਨ ਆਇਆ ਸੀ, ਆਪਦੇ ਆਪ ਨੂੰ ਮੰਨਦਾ ਸੀ। ਪੰਡਿਤ ਕਹਿੰਦਾ ਸੀ, ਮੈਂ ਕਿਤਾਬਾਂ ਬੜੀਆਂ ਪੜ੍ਹੀਆਂ ਨੇ, ਕਿਤਾਬੀ ਗਿਆਨ ਨੂੰ ਗਵਾ ਕੇ ਰੋਇਆ। ਅਤੇ ਭਾਈ ਗੁਰਦਾਸ ਜੀ ਉਹਨਾਂ ਨੇ ਵੀ ਇਹਦਾ ਜ਼ਿਕਰ ਕੀਤਾ ਹੈ। ਗੋਸ਼ਟ ਗਾਂਗੈ ਤੇਲੀਐ, ਪੰਡਿਤ ਨਾਲ ਹੋਵੈ ਜੱਗ। ਦੇਖੈ ਇਹਦੇ ਦੋ ਨਾਮ ਆਉਂਦੇ ਆ, ਗੰਗੂ ਤੇਲੀ ਕਰਕੇ ਵੀ ਤੇ ਗਾਂਗੇ ਤੇਲੀ ਕਰਕੇ ਵੀ ਆਉਂਦੇ ਨੇ। ਖੜੀ ਕਰੈ ਇੱਕ ਉਂਗਲੀ, ਗਾਂਗਾ ਹੋ ਦੋਏ ਵਿਖਾਲੈ। ਰੇਖੈ ਫਿਰ ਉਚਾਰ, ਪੰਜਾਂ ਗੁੱਲਾ ਗਾਂਗਾ ਮੁੱਠ ਚਲਾ ਲਾਈ। ਪੈਰੀ ਪੈ ਉੱਠ ਚੱਲਿਆ, ਪੰਡਿਤ ਹਾਰ ਭੁਲਾਵੈ। ਪੇਖੈ ਪੰਡਿਤ ਨੂੰ ਭੁਲੇਖਾ ਪੈ ਗਿਆ। ਮਹਾਰਾਜ ਕਹਿੰਦੇ, ਏਡਾ ਵੱਡਾ ਵਿਦਵਾਨ ਰਾਜੇ ਭੋਜ ਦੀ ਸਭਾ ਦੇ ਵਿੱਚ ਦੇਖੋ, ਇਹ ਜਿਹੜੇ ਵਿਦਵਾਨ ਲੋਕ ਹੁੰਦੇ ਆ, ਕਿਤਾਬਾਂ ਪੜ੍ਹਨ ਵਾਲੇ, ਇਹ ਵੀ ਗਿਆਨ ਹਾਸਲ ਕਰਕੇ ਰੋਂਦੇ ਆ। ਮਰਦਾਨਾ ਜੀ ਨਾਮ ਤੋਂ ਬਿਨਾਂ ਸਾਰਾ ਸੰਸਾਰ ਦੁਖੀ ਹੈ। ਇਹ ਪੰਡਿਤ ਰੋਵੇ ਗਿਆਨ ਗਵਾਏ, ਗਿਆਨ ਦੀ ਥੁੜ ਦੇ ਕਾਰਨ ਪੰਡਿਤ ਵੀ ਖੁਆਰ ਹੁੰਦੇ ਆ। ਪਾਤਸ਼ਾਹ ਦਾ ਫਰਮਾਨ ਹੈ, ਬਾਲੀ ਰੋਵੇ ਨਾਹਿ ਭਤਾਰ। ਹੁਣ ਇਸਤਰੀ ਰੋਂਦੀ ਹੈ ਜਦੋਂ ਸਿਰ ਤੇ ਪਤੀ ਦਾ ਨਾ ਹੋਵੇ। ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਹੀ ਦੁਖੀ, ਸਾਰੀ ਦੁਨੀਆ ਦੇ ਲੋਕ ਹੀ ਦੁਖੀ ਆ। ਕਿਉਂ? ਕਿਉਂਕਿ ਦੇਖੋ, ਨਾਮ ਨਹੀਂ ਜਪਦੇ, ਭਜਨ ਨਹੀਂ ਕਮਾਉਂਦੇ, ਤਾਂ ਹੀ ਦੁਖੀ ਹੈ। ਬਾਕੀ ਇਹ ਸੰਸਾਰ ਤੇ ਵੱਡੀਆਂ ਵੱਡੀਆਂ ਹਸਤੀਆਂ ਆਉਂਦੀਆਂ ਨੇ, ਮਿਟ ਜਾਂਦੀਆਂ ਨੇ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਿਵਾਰ। ਏਡੀਆਂ ਵੱਡੀਆਂ ਹਸਤੀਆਂ ਆਉਂਦੀਆਂ, ਮਿਟ ਜਾਂਦੀਆਂ ਨੇ। ਰੋਵੈ ਦਹਿ ਸਿਰ ਲੰਕ ਗਵਾਏ, ਇਹ ਸੋਨੇ ਦੀ ਲੰਕਾ ਗਵਾ ਕੇ ਦਹਿ ਸਿਰ ਦਸਾਂ ਸਿਰਾਂ ਵਾਲਾ ਰਾਵਣ ਵੀ ਰੋਇਆ ਸੀ। ਇਸ ਰਾਵਣ ਨੇ ਜੋਗੀ ਲਿਬਾਸ ਵਿੱਚ ਚੌਲ ਮੰਗਣ ਬਹਾਨੇ ਡਮਰੂ ਵਜਾ ਕੇ ਮਾਤਾ ਸੀਤਾ ਨੂੰ ਲੈ ਆਂਦਾ ਸੀ। ਆਪ ਦੀ ਲੰਕਾ ਦੇ ਵਿੱਚ ਬੜੀ ਖੁਸ਼ੀ ਮਨਾਈ ਸੀ, ਪਰ ਦੇਖੋ ਇਹਨੂੰ ਵੀ ਜਾਣਾ ਪਿਆ। ਅਤੇ ਰੋਵੇ ਪਾਂਡਵ ਭਏ ਮਜੂਰ, ਜਦੋਂ ਪੰਜੇ ਪਾਂਡਵ ਜਦੋਂ ਜੂਏ ਵਿੱਚ ਹਾਰ ਗਏ ਅਤੇ ਉਹਨਾਂ ਨੂੰ ਵੀ ਰੋਣਾ ਪਿਆ ਸੀ।
ਕਿਉਂ? ਕਿਉਂਕਿ ਉਹ ਹਾਰ ਗਏ ਸਨ। ਜਿਨ ਕੈ ਸੁਆਮੀ ਰਹਿਤ ਹਦੂਰ। ਤੇ ਗੁਰਮੁਖ ਪਿਆਰਿਓ, ਪੰਜੇ ਪਾਂਡਵ ਰੋਏ, ਐਡੇ ਵੱਡੇ ਰਾਜੇ ਹੋ ਕੇ ਮਜ਼ਦੂਰੀ ਕਰਨੀ ਪਈ। ਜਦੋਂ ਸਭਾ ਦੇ ਵਿੱਚ ਕੀਚਕ ਦ੍ਰੋਪਦੀ ਨੂੰ ਬਾਹੋਂ ਫੜ ਕੇ ਲਿਆ ਗਿਆ, ਪਾਂਡਵ ਬਹੁਤ ਰੋਏ, ਕਿਉਂਕਿ ਜਿਹੜਾ ਯੁਧਿਸ਼ਠਰ ਸੀ, ਮਹਾਰਾਜ ਕਹਿੰਦੇ ਵਿਰਾਟ ਰਾਜੇ ਕੋਲ ਆਪਦਾ ਨਾਕੰਖਰਾ ਕੇ ਚੌਪੜ ਖਿਡਾਉਣ ਦਾ ਕੰਮ ਕਰਦਾ ਰਿਹਾ ਸੀ। ਭੀਮ ਸੈਨ ਬਲਬਨਾ ਰਖਾ ਕੇ ਰਸੋਈਆ ਬਣਿਆ ਹੋਇਆ ਸੀ। ਅਰਜਨ ਬਹਿੰਡੜਾ ਨਾਮ ਰਖਾ ਕੇ ਰਾਜਪੁੱਤਰੀ ਨੂੰ ਨਿਰਤਕਾਰੀ ਸਿਖਾਉਣ ਦਾ, ਨਾਚ ਸਿਖਾਉਣ ਦਾ ਕੰਮ ਕਰ ਰਿਹਾ ਸੀ ਅਤੇ ਨੌਕਰ ਗ੍ਰੰਥੀ ਪਾਲ ਨਾਮ ਰਖਾ ਕੇ ਘੋੜਿਆਂ ਦੀ ਲਿੱਦ ਚੁੱਕਦਾ ਰਿਹਾ, ਘੋੜਿਆਂ ਦੀ ਸੇਵਾ ਕਰਦਾ ਰਿਹਾ ਅਤੇ ਸਹਿਦੇਵ ਤੰਤੀ ਪਾਲ ਨਾਮ ਰਖਾ ਕੇ ਗਾਵਾਂ ਦੀ ਸੇਵਾ ਕਰਦਾ ਰਿਹਾ ਹੈ ਅਤੇ ਦ੍ਰੋਪਦੀ ਸਹਿਦਰੀ ਨਾਮ ਰਖਾ ਕੇ ਰਾਣੀ ਦੀ ਦਾਸੀ ਬਣ ਕੇ ਰਹੀ ਹੈ। ਇਹ ਪ੍ਰਸੰਗ ਸਾਰੇ ਹੀ ਆਉਂਦੇ ਆ ਸ੍ਰੀ ਗੁਰੂ ਨਾਨਕ ਗ੍ਰੰਥ ਦੇ ਵਿੱਚ। ਪਰ ਮਹਾਰਾਜ ਕਹਿਣ ਲੱਗੇ, ਰੋਵੇ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਮਾਲਕ ਕ੍ਰਿਸ਼ਨ ਜੀ ਹਰ ਵਕਤ ਜਿਨ੍ਹਾਂ ਦੇ ਨੇੜੇ ਰਹਿੰਦੇ ਸੀ। ਕਰਨੀ ਰੱਬ ਦੀ ਐਸੀ ਹੋ ਗਈ, ਬੰਦਾ ਆਪ ਦੇ ਕਰਮਾਂ ਕਰਕੇ ਦੁੱਖ ਪਾਉਂਦਾ ਸੀ। ਗੁਰਮੁਖ ਪਿਆਰਿਓ, ਧੰਨੇ ਭਗਤ ਨੇ ਵੀ ਰੱਬ ਪਾਇਆ ਸੀ। ਨਾਨਕ ਦੁਖੀਆ ਸਭ ਸੰਸਾਰ। ਭਾਈ ਮਰਦਾਨਾ ਜੀ, ਇਹ ਭਾਵੇਂ ਪੰਡਤ ਰੋਵੇ ਹੋਵੇ, ਗਿਆਨ ਗਵਾਏ, ਜਿਵੇਂ ਬੰਦਾ ਹੁੰਦਾ ਹੈ ਉਹ ਸੂਮ ਹੁੰਦਾ ਹੈ, ਧਨ ਨਾ ਹੋਵੇ ਤਾਂ ਰੋਂਦਾ ਹੈ। ਇਸੇ ਤਰ੍ਹਾਂ ਜੋ ਭਜਨ ਬੰਦਗੀ ਤੋਂ ਬਗੈਰ ਜਿਹੜੇ ਬੰਦੇ ਹਨ, ਉਹ ਪਰਮਾਤਮਾ ਨਾ ਮਿਲਣ ਤੇ ਰੋਂਦੇ ਹਨ, ਕਿਉਂਕਿ ਆਤਮਾ ਦਾ ਮਿਲਾਪ ਨਹੀਂ ਹੁੰਦਾ। ਇਸ ਕਰਕੇ ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੇ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।